ਨੰਬਰ 474, ਆ ਜਾਓ ਜੀ, 474 ਨੰਬਰ। ਬਹੁਤ ਹੀ ਖੂਬਸੂਰਤ ਵਛੇਰੀ ਹੈ ਜੀ, ਇੱਕ ਰੰਗੀ ਕਾਲੀ ਵਛੇਰੀ। ਇਹਦੇ ਬਾਰੇ ਡਿਟੇਲ ਲੈ ਕੇ ਦਿੰਨੇ ਆ ਤੁਹਾਨੂੰ।
ਮੱਜੂ ਕੇ ਲਾਈਨ ਦੀ ਫੌਜੀ ਦੀ ਪੋਤੀ, ਸੁਲਤਾਨ ਦੀ ਬੱਚੀ, ਹੁਣੇ ਆਪਾਂ ਲਾਈਵ 'ਚ ਵੀਡੀਓ ਦਿਖਾ ਰਹੇ ਸੀਗੇ। ਇੱਕ ਛੋਟੀ ਬੇਟੀ ਜਸ਼ਨ ਨੂੰ ਲੈ ਕੇ ਆਈ ਆ ਬਸ਼ੇਰੀ ਨੂੰ ਤੇ 10ਵੀਂ ਪੋਜੀਸ਼ਨ ਤੇ ਆਈ ਜੀ। ਇੱਕ ਰੰਗ ਕਾਲੀ, ਜੈਡ ਬਲੈਕ, ਮੱਜੂ ਕੇ ਲਾਈਨ ਦੀ ਬਸ਼ੇਰੀ।
ਲਓ ਜੀ, ਬਸ਼ੇਰੀ ਦਾ ਨਾਂ ਜੀ ਅਫਸਾਨਾ, ਬਸ਼ੇਰੀ ਦਾ ਨਾਂ ਅਫਸਾਨਾ, ਸਾਇਰ ਦੁੱਲਾ, ਚੈਂਪੀਅਨ ਦੁੱਲਾ, ਪਿੰਡ ਕਵੱਦੀ। ਬਹੁਤ ਹੀ ਖੂਬਸੂਰਤ ਵਛੇਰੀ ਜੀ। ਵਛੇਰੀ ਦਾ ਨਾਂ ਅਫਸਾਨਾ, ਸਾਇਰ ਦੁੱਲਾ, ਪਿੰਡ ਕਵੱਦੀ ਤੋਂ ਆ ਜੀ। ਬਹੁਤ ਬਹੁਤ ਮੁਬਾਰਕਾਂ ਜੀ ਮਾਲਕਾਂ ਨੂੰ। 10ਵੀਂ ਪੋਜੀਸ਼ਨ ਹਾਸਲ ਕੀਤੀ ਹੈ ਇਸ ਮੱਝੂ ਕੇ ਲਾਈਨ ਦੀ ਵਛੇਰੀ ਨੇ।
ਦੁੱਲਾ ਦੀ ਉਹਦਾ ਸੁਲਤਾਨ ਕਿਹਾ ਉਹਨਾਂ ਨੇ।
ਵਛੇਰੀ ਦਾ ਨਾਂ ਅਫਸਾਨਾ, ਦੁੱਲੇ ਘੋੜੇ ਦੀ ਬੱਚੀ ਹੈ ਜੀ, ਜਿਹੜਾ ਬਾਈ ਦੀਪ ਸਾਂਗਣ ਕੋਲੇ ਆ ਜੀ।
ਹੈਲੋ। ਬਾਈ ਜੀ, ਸਾਈਡ ਤੇ ਹੋਇਓ। ਇਹ ਮਿਲਕ ਤੀਤ ਵਛੇਰੀਆਂ ਨੂੰ ਇਨਾਮ ਮਿਲ ਰਿਹਾ ਜੀ।
ਓਨਰ ਨੇ ਜੀ ਬਾਈ ਇੰਦਰਪਾਲ ਜੀ ਕਵੱਦੀ।
ਹੁਣ ਜੇ ਮਿਲਕ ਤੀਤ
ਸੋ ਬਹੁਤ ਹੀ ਖੂਬਸੂਰਤ ਵਛੇਰੀ, ਦੁੱਧ ਦੰਦ, ਵਛੇਰੀ ਦਾ ਨਾਮ ਅਫਸਾਨਾ।
ਪਹਿਲਾਂ ਆਈ ਮਿਲਕ ਤੀਤ ਨੁਕਰੀਆਂ ਹੋਣੀਆਂ, ਮਿਲਕ ਤੀਤ ਮਾਰਵਾੜੀਆਂ। ਹੁਣ ਆਉਣੇ ਜੇ ਟੂ ਤੀਤ ਮਿਲਕ ਤੀਤ ਵਛੇਰੇ ਨੁਕਰੇ, ਫਿਰ ਮਿਲਕ ਤੀਤ ਮਾਰਵਾੜੀ, ਉਹ ਮਿਲਕ ਤੀਤ ਮਾਰਵਾੜੀਆਂ। ਅਜੇ ਦੋ ਰਿੰਗ ਬਾਕੀ ਹੈ, ਲੱਗੂਗਾ ਟਾਈਮ ਤਾਂ। ਹਾਂਜੀ, ਆਉਣਾ ਕਿਵੇਂ? ਆਜੋ ਆਜੋ, ਹੁਣ ਮਿਲਕ ਤੀਤ ਚੱਲਣੇ, ਦੋਨੇ ਰਿੰਗ ਰਹਿੰਦੇ ਆ ਵਛੇਰਿਆਂ ਦੇ ਤੇ।
ਹਾਂਜੀ, ਨੌਵੀਂ ਪੋਜੀਸ਼ਨ, 9th position ਹਾਸਲ ਕੀਤੀ ਹੈ ਜੀ ਸ਼ੋ ਨੰਬਰ 297, 297। ਲੈ ਆਓ ਜੀ, ਅੱਜ ਜੀ ਸ਼ੋ ਨੰਬਰ 297।
ਕਿਹੜੇ?
ਬਾਈ ਹੈਗਾ ਨੰਬਰ 297 ਜੀ?
ਜਿੰਨੇ ਸੀ ਉਹ ਤਾਂ ਸਭ ਗਏ, ਸਿਰਫ ਇਹਨਾਂ ਨੂੰ ਪੋਜੀਸ਼ਨ ਮਿਲੀ।
ਬਾਈ ਹੱਥ ਤਾਂ ਖੜਾ ਕਰ ਦਿਓ ਜੀ, 297 ਨੰਬਰ ਹੈ।
ਆ ਮਗਰ ਹੈ, ਮਗਰ।
ਆ ਜਾ ਯਾਰ, ਕਿਤੇ ਹੋਰ ਨਾ ਤੇਰਾ ਪ੍ਰਾਈਜ਼ ਫੜ ਕੇ ਲੈ ਜੇ ਕੋਈ। ਲਓ ਵੀ, ਇਹ ਵੀ ਨੀਲੇ ਰੰਗ ਦੀ ਬਹੁਤ ਸੋਹਣੀ ਵਛੇਰੀ, ਮੱਥੇ ਪਟਾ ਤੇ ਇੱਕ ਪੈਰ ਚਿੱਟਾ। ਬਾਈ ਜੀ, ਵਛੇਰੀ ਦਾ ਨਾਂ ਜੀ? ਲਓ ਜੀ, ਵਛੇਰੀ ਦਾ ਨਾਂ ਜੀ ਲਾਡੋ, ਲਾਲ ਰਤਨ ਘੋੜੇ ਦੀ ਧੀ ਆ ਜੀ, ਦਿਲਬਾਗ ਦੀ ਪੋਤੀ, ਅਲੀ ਸ਼ਾਨ ਦੀ ਪੜੋਤੀ।
ਦੂਜਾ ਕਹੀਆਂ ਜਿਹੜੇ ਸੁਲਤਾਨ ਘੋੜੇ ਦੀ ਕਿਹੜੀ ਸੀ? ਸੁਲਤਾਨ ਘੋੜੇ ਦੀ ਉਹ ਤੋਂ ਪਿੱਛੇ ਸੀ। ਅੱਛਾ, ਉਹ ਇਕੱਠੀਆਂ ਹੀ ਵੀਡੀਓ।
ਪਿੰਡ ਸ਼ੇਖੂਪੁਰਾ, ਓਨਰ ਨੇ ਜੀ ਬਾਈ ਕਮਲ।
ਦੀ ਵਛੇਰੀ ਸੀਗਾ।
ਵਛੇਰੀ ਦਾ ਨਾਂ ਜੀ ਲਾਡੋ, ਲਾਲ ਰਤਨ ਘੋੜੇ ਦੀ ਬੱਚੀ ਹੈ ਜੀ ਇਹ। ਲਾਲ ਰਤਨ, ਬਹੁਤ ਹੀ ਖੂਬਸੂਰਤ ਵਛੇਰੀ, ਓਨਰ ਨੇ ਜੀ ਬਾਈ ਕਮਲ ਜੀ।
ਹਾਂਜੀ, ਅੱਠਵੀਂ ਪੋਜੀਸ਼ਨ। ਸ਼ੋਅ ਨੰਬਰ 491, 491, ਲੈ ਆਓ ਜੀ। ਸ਼ੋਅ ਨੰਬਰ 491। ਆ ਜਾਓ, ਆ ਜਾਓ ਬਾਈ ਜੀ, ਭੱਜ ਆਓ ਕੇਰਾਂ। ਆ ਜਾਓ, ਆ ਜਾਓ, ਜਲਦੀ ਆ ਜਾਇਆ ਕਰੋ ਥੋੜ੍ਹਾ। 491। ਲਓ ਜੀ, ਵਛੇਰੀ ਦਾ ਨਾਂ ਜੀ ਬਸੰਤ, ਸਾਇਰ ਡਾਇਮੰਡ, ਗ੍ਰੈਂਡ ਸਾਇਰ ਨਾਗ ਤੇ ਓਨਰ ਨੇ ਜੀ ਚੇਅਰਮੈਨ ਜੋਰਾਵਰ ਸਿੰਘ ਜੀ ਮੁੰਡੀਆਂ। ਬਹੁਤ ਬਹੁਤ ਮੁਬਾਰਕਾਂ ਜੀ। ਥੋੜ੍ਹਾ ਸਾਂਭ ਕੇ ਬਈ। ਅਜੇ ਬੱਚੀ ਛੋਟੀ ਉਮਰ ਦੀ ਲੱਗਦੀ ਆ, ਮੈਨੂੰ ਲੱਗਦਾ ਪਹਿਲੀ ਵਾਰ ਸ਼ੋਅ ਦੇ ਵਿੱਚ ਆਈ ਆ ਜੀ, ਹੌਲੀ ਹੌਲੀ ਆਦਤ ਬਣਦੀ ਆ। ਇਹ ਹੁਣ ਘਰੇ ਜਾ ਕੇ ਰੋਜ਼ ਇੱਕ ਦੋ ਵਾਰ ਪਾ ਕੇ ਦੇਖ ਲਿਆ ਕਰੋ, ਯੂਜ਼ ਟੂ ਹੋ ਜੂ ਥੋੜ੍ਹੀ ਥੋੜ੍ਹੀ, ਇਹਨੂੰ ਹਿਸਾਬ ਆ ਜੂ। 491, ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਵਛੇਰੀ ਨੇ। ਵਛੇਰੀ ਦਾ ਨਾਂ ਜੀ ਬਸੰਤ, ਅੱਠਵੀਂ ਪੋਜੀਸ਼ਨ ਹਾਸਲ ਕੀਤੀ ਆ। ਬਸੰਤ ਦਾ ਸਾਇਰ ਡਾਇਮੰਡ, ਗ੍ਰੈਂਡ ਸਾਇਰ ਨਾਗ, ਓਨਰ ਨੇ ਚੇਅਰਮੈਨ ਜੋਰਾਵਰ ਸਿੰਘ ਜੀ ਮੁੰਡੀਆਂ। ਅੱਠਵੀਂ ਪੋਜੀਸ਼ਨ ਹਾਸਲ ਕੀਤੀ ਇਸ ਵਛੇਰੀ ਨੇ। ਸੋ ਸੱਤਵੀਂ ਪੋਜੀਸ਼ਨ। ਸ਼ੋਅ ਨੰਬਰ 460, 460। ਆਓ ਜੀ, ਆ ਜਾਓ ਜੀ, ਇੱਧਰ ਨੇੜੇ ਹੀ ਖੜਿਆ ਸੀ ਭਰਾਵਾ।
ਵਿੱਚ ਦੇਖ ਇਹਨਾਂ ਦੇ ਦੋਹਾਂ ਦੇ ਵਿੱਚ ਦੇਖ ਕੇ ਦੱਸ ਬਈ ਤੂੰ ਮਿੱਟੀ ਦਿਖਾਈ ਜਾਂਦਾ, ਸ਼ੋਅ ਦਿਖਾ। ਇਹਨਾਂ ਨੂੰ ਜ਼ਰੂਰੀ ਨਹੀਂ ਵੀ ਇਹਨਾਂ ਨੂੰ ਟੱਚ ਕਰਨਾ, ਤੂੰ ਥੋੜ੍ਹਾ ਖੋਲ੍ਹ ਕੇ ਰੱਖ, ਐਂ ਰੱਖ, ਇੱਥੇ ਇੱਥੇ ਰੱਖ ਨਾ। ਦੋਹਾਂ ਨੂੰ ਚੈੱਕ ਕਰਨਾ ਵੀ ਇੱਕ ਨੂੰ ਦਿਖਾ ਤਾ, ਇੱਕ ਨੂੰ ਨਹੀਂ ਦਿਖਾਇਆ।
ਲਓ ਜੀ, ਵਛੇਰੀ ਦਾ ਨਾਂ ਜੀ ਗੋਲਡ, ਸਾਇਰ ਦਿਲਬਾਗ ਰਣੀਆ, ਓਨਰ ਨੇ ਜੀ ਬਾਈ ਯਾਦਵਿੰਦਰ ਗਿੱਲ ਬਰਕੰਦੀ। ਸੋ ਸੱਤਵੀਂ ਪੋਜੀਸ਼ਨ ਹਾਸਲ ਕੀਤੀ ਆ ਇਸ ਵਛੇਰੀ ਨੇ ਜੀ। ਵਛੇਰੀ ਦਾ ਨਾਂ ਜੀ ਗੋਲਡ, ਸਾਇਰ ਦਿਲਬਾਗ ਰਣੀਆ, ਓਨਰ ਯਾਦਵਿੰਦਰ ਸਿੰਘ ਜੀ ਗਿੱਲ।
ਚ ਦੇਖ, ਉਧਰ ਨਾ ਦੇਖ।
ਹਾਂਜੀ, ਛੇਵੀਂ ਪੋਜੀਸ਼ਨ, ਸ਼ੋਅ ਨੰਬਰ 479, ਆਜੋ ਜੀ। ਲਓ ਜੀ, ਬਸ਼ੇਰੀ ਦਾ ਨਾਂ ਜੀ ਕੇਸਰ, ਓਨਰ ਨੇ ਡਾਕਟਰ ਗੁਰਸੇਵਕ ਸਿੰਘ ਜੀ।
ਸਿੱਧੇ ਕਰ। ਇੱਥੇ ਰੱਖ।
ਲਓ ਜੀ, ਇਹ ਬਸ਼ੇਰੀ ਵੀ ਮੱਝੂ ਕੇ ਬਲੱਡ ਲਾਈਨ ਦੀ ਆ। ਸੁਲਤਾਨ ਡੱਬ ਵਾਲੀ ਵਾਲਾ ਘੋੜਾ, ਉਸ ਘੋੜੇ ਦੀ ਬੱਚੀ ਆ ਇਹ। ਓਨਰ ਨੇ ਜੀ ਡਾਕਟਰ ਗੁਰਸੇਵਕ ਜੀ। ਲਓ ਜੀ, ਵਛੇਰੀ ਦਾ ਨਾਂ ਜੀ ਕੇਸਰ, ਸਾਇਰ ਸੁਲਤਾਨ ਡੱਬ ਵਾਲੀ, ਓਨਰ ਨੇ ਜੀ ਗੁਰਸੇਵਕ ਸਿੰਘ ਜੀ, ਸਾਡੇ ਡਾਕਟਰ ਸਾਹਿਬ। ਬਹੁਤ ਹੀ ਖੂਬਸੂਰਤ ਘੋੜੇ ਨੇ ਇਹਨਾਂ ਦੇ ਅਸਤਬਲ ਦੇ ਵਿੱਚ। ਵਛੇਰੀ ਦਾ ਨਾਂ ਜੀ ਕੇਸਰ। ਹਾਂਜੀ, ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ, ਸ਼ੋਅ ਨੰਬਰ 488, ਆਜੋ ਜੀ। ਸ਼ੋਅ ਨੰਬਰ 488। ਯਾਰ, ਜਿਹੜੇ ਭਰਾਵੋ ਘੋੜਿਆਂ ਵਾਲੇ ਪ੍ਰੇਮੀ ਪਹੁੰਚੇ, ਤਾੜੀਆਂ ਤੂੜੀਆਂ ਮਾਰ ਦਿਆ ਕਰੋ ਆਪਣੇ ਆਪ, ਕਿਉਂਕਿ ਬਹੁਤ ਜ਼ੋਰ ਲੱਗਦਾ ਇੱਥੇ। ਇਹ ਵਛੇਰੀ ਮੈਂ ਪਹਿਲਾਂ ਵੀ ਕਈ ਸ਼ੋਆਂ ਦੇ ਵਿੱਚ ਦੇਖੀ ਆ, ਬਹੁਤ ਚੰਗੀ ਵਛੇਰੀ ਆ ਜੀ। ਤੇ ਵਛੇਰੀ
ਤਾਂ ਚੱਕ ਲੈ ਤਾਂ।
ਲਓ ਜੀ, ਇਹ ਦਿਲਰਾਜ ਘੋੜੇ ਦੀ ਬੱਚੀ ਆ ਤਕਦੀਰ। ਇਹ ਮੈਨੂੰ ਲੱਗਦਾ ਜੀ ਪੋਜੀਸ਼ਨ 'ਚ ਉੱਥੇ ਵੀ ਆਪਣੇ ਚੰਡੀਗੜ੍ਹ ਸ਼ੋਅ ਤੇ ਵੀ ਆਈ ਹੈ ਜੀ। ਵਾਹ ਜੀ ਵਾਹ, ਸੈਕੰਡ ਨੰਬਰ ਉੱਥੇ ਆਈ ਸੀ। ਵਛੇਰੀ ਦਾ ਨਾਂ ਜੀ ਤਕਦੀਰ, ਸਾਇਰ ਦਿਲਰਾਜ, ਓਨਰ ਨੇ ਜੀ ਜਗਬੀਰ ਸਿੰਘ ਜੀ ਗਰੇਵਾਲ, ਗਰੇਵਾਲ ਸਟੱਡ ਫਾਰਮ, ਪਿੰਡ ਜੈਪੁਰਾ, ਆਲਮਗੀਰ ਵਾਲੇ। ਦਿਲਰਾਜ ਘੋੜੇ ਦੀ ਬੱਚੀ ਆ ਜੀ। ਦਿਲਰਾਜ ਘੋੜਾ ਸਟੇਬਲ ਆ ਜੀ, ਫਤਿਹ ਸਟੱਡ ਫਾਰਮ ਧਨਾਂਸੂ, ਓਨਰ ਨੇ ਬਾਈ ਸੁਖਵੀਰ ਸਿੰਘ ਜੀ ਜੱਸੜ।
ਕੀ ਹੋ ਗਿਆ ਹੁਣ? ਫੇਰ ਫੋਨ ਆ ਗਿਆ ਕਿਸੇ ਦਾ? ਕਿੱਦਾਂ ਖੋਲ ਦੋ? ਓਏ, ਇਹ ਨਹੀਂ ਫੜ ਹੋਣਾ ਪੁੱਤ, ਖੁੱਲਿਆ ਵਾ।
ਹਾਂਜੀ, ਫੋਰਥ ਪੋਜੀਸ਼ਨ ਹਾਸਲ ਕੀਤੀ ਹੈ ਜੀ, ਸ਼ੋਅ ਨੰਬਰ 083, ਆਜੋ ਜੀ। ਸ਼ੋਅ ਨੰਬਰ 83, ਆਜੋ ਜੀ। ਸ਼ੋਅ ਨੰਬਰ 83, ਫੋਰਥ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਵਛੇਰੀ ਨੇ।
ਲਓ ਜੀ, ਵਛੇਰੀ ਦਾ ਨਾਂ ਜੀ ਯੁੱਧ ਰਾਣੀ। ਯੁੱਧ ਰਾਣੀ ਹੈਗੀ ਹੈ ਜੀ ਦਿਲਬਾਗ ਘੋੜੇ ਦੀ ਬੱਚੀ। ਆਨਰ ਨੇ ਜੀ ਬਾਈ ਤਾਰੀ ਲੀਲਾ, ਚੌਧਰੀ ਸਟੱਡ ਫਾਰਮ ਲੀਲਾ। ਯੁੱਧ ਰਾਣੀ ਨਾਂ ਪਹਿਲੀ ਵਾਰ ਸੁਣਿਆ ਮੈਂ, ਬੜਾ ਖੂਬਸੂਰਤ ਨਾਂ ਰੱਖਿਆ ਯੁੱਧ ਰਾਣੀ, ਕਿਉਂਕਿ ਇੰਨਾ ਟਫ ਕੰਪੀਟੀਸ਼ਨ ਹੁੰਦਾ ਇਹਨਾਂ ਰਿੰਗ ਦੇ ਵਿੱਚ, ਇੱਕ ਤਰ੍ਹਾਂ ਯੁੱਧ ਦਾ ਹੀ ਮੈਦਾਨ ਹੁੰਦਾ ਇਹ। ਯੁੱਧ ਰਾਣੀ, ਸਾਇਰ ਦਿਲਬਾਗ ਰਣੀਆਂ। ਹਾਂਜੀ, ਸ਼ੋਅ ਨੰਬਰ ਥਰਡ ਪੋਜੀਸ਼ਨ ਹਾਸਲ ਕੀਤੀ ਹੈ ਜੀ। ਸ਼ੋਅ ਨੰਬਰ 1001, ਆ ਜਾਓ ਜੀ। ਬਾਈ ਉਹਨਾਂ ਦਾ ਪਹਿਲਾਂ ਵੀ ਇੱਕ ਸ਼ੋਅ ਮੈਨੂੰ ਲੱਗਦਾ ਵੀ ਇੱਕੇ ਸੀ ਹਨਾ, ਇੱਕ ਘਰੀ ਤਾਂ ਨਹੀਂ ਰੱਖਿਆ ਹੋਇਆ ਆਪਣਾ ਕਿਤੇ ਸ਼ੋਅ ਨੰਬਰ ਵੀ ਲੱਕੀ ਮੰਨਦੇ ਹੋ, ਇਹੀ ਪਾ ਕੇ ਆ ਜਾਂਦੇ ਹੋ? ਅੱਛਾ ਜੀ, ਆਰਡਰ ਤੇ ਲੈਂਦੇ ਆ ਜੀ, ਕਹਿੰਦੇ ਵੀ ਸਾਡੇ ਵਾਸਤੇ ਲੱਕੀ ਨੰਬਰ ਆ, ਸਾਨੂੰ ਲੱਕੀ ਨੰਬਰ ਚਾਹੀਦਾ 001।
ਲਓ ਜੀ, ਜਿਹੜੀ ਤੀਜੇ ਨੰਬਰ ਤੇ ਆਈ।
ਲਓ ਜੀ, ਸਾਡੇ ਮਨੀਸ਼ ਗਰਗ ਜੀ, ਦੇਵਰਾਜ ਰਣੀਆਂ ਦੀ ਬੱਚੀ ਆ ਜੀ, ਦੇਵਰਾਣੀ ਇਹਦਾ ਨਾਮ ਆ ਵਛੇਰੀ ਦਾ। ਦੇਵੀ, ਦੇਵੀ ਸਾਇਰ ਦੇਵਰਾਜ ਰਣੀਆਂ, ਓਨਰ ਮਨੀਸ਼ ਗਰਗ ਜੀ। ਵਾਹ ਜੀ ਵਾਹ, ਬਾਘਾ ਪੁਰਾਣਾ, ਮਨੀਸ਼ ਗਰਗ ਜੀ। ਦੇਵੀ। ਲਓ ਜੀ, ਦੋ ਵਛੇਰੀਆਂ ਮੇਰੇ ਸਾਹਮਣੇ ਖੜੀਆਂ ਨੇ ਤੇ ਦੋਹੇ ਬੜੇ ਸ਼ੋਆਂ ਦੀਆਂ ਚੈਂਪੀਅਨ ਵਛੇਰੀਆਂ ਨੇ। ਬਈ ਤਾੜੀਆਂ ਜ਼ਰੂਰ ਮਾਰਿਓ, ਕਿਉਂਕਿ 1 ਤੋਂ ਲੈ ਕੇ 10 ਤੱਕ ਬਹੁਤ ਹੀ ਫਸਵੀਂ ਟੱਕਰ ਹੁੰਦੀ ਹੈ। ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਜੀ ਸ਼ੋਅ ਨੰਬਰ 470, ਆ ਜਾਓ ਜੀ। ਵਛੇਰੀ ਦਾ ਨਾਂ ਜੀ ਆਨੰਦਾ, ਸਾਇਰ ਲਾਲ ਰਤਨ, ਡੈਮ ਸਾਇਰਡ ਬਾਏ ਅਤੀ ਸੁੰਦਰ, ਗਰੇਵਾਲ ਸਟੱਡ ਫਾਰਮ ਰਾਏਕੋਟ, ਓਨਰ ਗੁਰਵਿੰਦਰ ਸਿੰਘ ਜੀ ਗਰੇਵਾਲ। ਵਧਾਈਆਂ ਜੀ ਬਹੁਤ ਬਹੁਤ। ਵਛੇਰੀ ਦਾ ਨਾਂ ਜੀ ਆਨੰਦਾ, ਸਾਇਰ ਲਾਲ ਰਤਨ, ਡੈਮ ਸਾਇਰ ਬਾਏ ਅਤੀ ਸੁੰਦਰ, ਗਰੇਵਾਲ ਸਟੱਡ ਫਾਰਮ ਰਾਏਕੋਟ, ਓਨਰ ਗੁਰਵਿੰਦਰ ਗਰੇਵਾਲ ਜੀ।
ਸਾਡਾ ਬਾਈ ਸਰਬਜੋਤ ਸਿੰਘ ਵਾਲੇ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਆ।
ਸੈਕਿੰਡ
ਲਓ ਜੀ, ਅੱਜ ਦੀ ਚੈਂਪੀਅਨ ਵਛੇਰੀ ਵਾਸਤੇ ਵੀ ਤਾੜੀਆਂ ਜ਼ਰੂਰ ਲਾ ਦਿਓ ਜੀ।
ਬਲੂ ਵਾਲੀ ਸੈਕਿੰਡ ਆਈ।
ਕਈ ਸ਼ੋਆਂ ਦੀ ਚੈਂਪੀਅਨ ਵਛੇਰੀ, ਮੈਂ ਇਹ ਤੋਂ ਪਹਿਲਾਂ ਵੀ ਕਈ ਸ਼ੋਆਂ ਦੇ ਵਿੱਚ ਦੇਖੀ ਹੈ। ਇਹ ਚੰਡੀਗੜ੍ਹ ਸ਼ੋਅ ਦੇ ਉੱਪਰ ਵੀ ਚੈਂਪੀਅਨ ਰਹੀ ਹੈ ਵਛੇਰੀ।
ਹਾਂ,
ਵਛੇਰੀ ਦਾ ਨਾਂ ਜੀ ਹਿਰਨੀ, sire Udayraj, stable at Sultan stud farm Jaito, owner Sandeep Brar Jaito.
ਉਹ ਸੈਕਿੰਡ।
ਸੋ ਬਹੁਤ ਹੀ ਖੂਬਸੂਰਤ ਵਛੇਰੀ, ਸਾਡਾ ਭਰਾ ਸਰਬਜੋਤ ਸਿੰਘ ਵਾਲੀ ਵੀ ਪਹੁੰਚਿਆ ਜੀ ਵਿਸ਼ੇਸ਼ ਤੌਰ ਤੇ। ਸੰਦੀਪ ਸਿੰਘ ਬਰਾੜ, ਵਛੇਰੀ ਉਹਨਾਂ ਦੀ ਹਿਰਨੀ, ਸਾਇਰ ਉਦੇਰਾਜ।
ਨਹੀਂ, ਸਾਰਿਆਂ 'ਚ ਟੈਗ ਲੱਗਦੇ, ਇਹਦੇ ਵਿੱਚ ਇੰਨੀ ਫੋਟੋ ਦਾ ਕਿੱਦਾਂ ਲਾ ਦਾਂਗੇ? ਨਾ ਹੀ ਪਾ ਦਾਂਗੇ, ਟਾਈਮ ਹੀ ਨਹੀਂ।
ਇਸ ਤੋਂ ਤੁਰੰਤ ਬਾਅਦ ਨੁਕਰੇ ਦੁੱਧ ਦੰਦ ਵਛੇਰੇ ਲੈ ਆਓ ਜੀ, ਵੈਟ ਚੈੱਕ ਦੇ ਲਈ ਲੈ ਆਓ।
ਉਹਦੇ ਰਾਜ ਆ, ਉਹਦੇ ਰਾਜ
ਹਿਰਨੀ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਬਾਈ ਪਰਮਿੰਦਰ ਸਿੰਘ ਜੀ ਮੌੜ, ਸਨੀ ਗਿੱਲ ਮੋਗਾ ਜੀ,
ਪੋਸਟ ਪੈਣੀ ਆ, ਸ਼ੇਅਰ ਹੋ ਜੂਗੀ।
ਚੇਅਰਮੈਨ ਜੋਰਾਵਰ ਸਿੰਘ ਜੀ, ਜੇਤੂ ਵਛੇਰਿਆਂ ਨੂੰ ਇਨਾਮ ਦਿੱਤੇ ਆ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡੇ ਕਮੇਟੀ ਮੈਂਬਰ ਜਸਪ੍ਰੀਤ ਸਿੰਘ ਜੀ ਗਿੱਲ, ਬਾਈ ਹਰਵੀਰ ਸਿੰਘ ਜੀ ਢਿੱਲੋਂ, ਬਾਈ ਹਰਪ੍ਰੀਤ ਸਿੰਘ ਜੀ ਧਾਲੀਵਾਲ, ਪ੍ਰਭਜੋਤ ਸਿੰਘ ਜੀ ਰਾਹੋਂ।
ਉਦੇ ਰਾਜ ਦੀ ਹੈ, ਮੋਹਾਲੀ ਵਾਲੇ ਸ਼ੋਅ 'ਚ ਵੀ ਫਸਟ ਆਈ ਸੀ ਤੇ ਇੱਥੇ ਵੀ।
ਆ ਦੋਸਤੋ, ਪਹਿਲੇ ਨੰਬਰ ਦੀ ਵਛੇਰੀ ਆ ਅੱਜ ਦੇ ਮਹਾਰਾਜਾ ਰਣਜੀਤ ਸਿੰਘ ਸ਼ੋਅ ਦੀ, ਚੈਂਪੀਅਨ ਬਣੀ ਆ ਇਹ ਘੋੜੀ ਦੋਸਤੋ। ਤੇ ਨਿਗਾਹ ਮਾਰਿਓ ਥੋੜੀ ਜੀ, ਕਰੋ ਚੈੱਕ।
ਬਾਈ ਜੀ, ਦੁੱਧ ਦੰਦ ਨੁਕਰੇ ਵਛੇਰੇ ਲੈ ਆਓ ਰਿੰਗ ਦੇ ਵਿੱਚ, ਕਿਉਂਕਿ ਟਾਈਮ ਬਹੁਤ ਹੋ ਗਿਆ। ਇਹ ਨਾ ਹੋਵੇ ਵੀ ਆਪਣੀ ਗੁੱਡ ਮਾਰਨਿੰਗ ਵੀ ਇੱਥੇ ਹੀ ਹੋ ਜੇ। ਆਪਾਂ ਕੱਲ ਨੂੰ ਵੀ 5 ਰਿੰਗ ਕਰਾਉਣੇ ਆ, ਪਰਸੋਂ ਨੂੰ ਵੀ 4 6 ਰਿੰਗ ਹੋਣੇ ਆ ਪਰਸੋਂ ਨੂੰ।
ਲਓ ਜੀ, ਕਰੋ ਚੈੱਕ।
5 ਰਿੰਗ ਹੋਣੇ ਆ ਜੀ ਪਰਸੋਂ ਨੂੰ ਵੀ, ਕਿਉਂਕਿ ਚੈਂਪੀਅਨਸ਼ਿਪ ਦੇ ਵੀ 2 ਰਿੰਗ ਹੋਣੇ ਆ ਬਾਈ ਹਰਪ੍ਰੀਤ ਜੀ। ਡਿਸਪਲੇ ਨੂੰ ਤਾਂ ਮੇਰੀ ਤੁੱਕੀ ਵੱਧ ਨਿਕਲਦੀ ਆ ਡਿਸਪਲੇ ਦਾ, ਕਿਉਂਕਿ 2-2 3-3 ਘੰਟੇ ਤਕਰੀਬਨ ਡਿਸਪਲੇ ਦਾ ਚਲੇ ਜਾਂਦਾ।
ਇਹ ਜੈਤੋ ਤੋਂ ਹੈ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ।